ਵਜ਼ਨ ਜਿਹੜਾ ਤਕਰੀਬਨ ਸਾਰੇ ਹੀ ਘੋੜਿਆਂ ਨਾਲੋਂ ਵੱਧ ਵਾ ਜੀ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਜੇ ਆਪਾਂ ਕਹਿ ਦਈਏ ਕਿ ਵੀ ਬਲੀ ਘੋੜਾ, ਤੇ ਉਹਦੇ ਕਰਕੇ ਫਿਰ ਆਪਾਂ ਰਿਸਕ ਨਹੀਂ ਲੈਂਦੇ।
ਠੀਕ ਹੈ ਜੀ।
ਇਹਨੇ ਪਰਮਾਤਮਾ ਦੀ ਕਿਰਪਾ ਨਾਲ ਸਮੁੰਦਰ ਦਾ ਨਾਂ ਦੁਨੀਆ 'ਚ ਪਹੁੰਚਾਤਾ।
ਬਿਲਕੁਲ ਬਿਲਕੁਲ ਜੀ।
ਸਮੁੰਦਰ ਕਿਸੇ ਗੱਲੋਂ ਘੱਟ ਨਹੀਂ, ਬਾਕੀ ਇਹ ਵਾਰਸ ਸਮੁੰਦਰ ਹੈ।
ਹਾਂਜੀ ਹਾਂਜੀ।
ਹਾਂਜੀ।
ਬਿਲਕੁਲ ਜੀ ਬਿਲਕੁਲ। ਲਓ ਜੀ, ਦਿਲਬਾਗ ਘੋੜਾ ਪਹੁੰਚਿਆ ਮੁਕਤਸਰ ਮਾਘੀ ਮੇਲੇ ਦੇ ਉੱਪਰ। ਘੋੜੇ ਦੇ ਬੱਚੇ ਵੀ ਇੱਥੇ ਚੰਗੇ ਸਾਨੀ ਘੋੜੇ ਜਿਹੜੇ ਬਣ ਗਏ, ਉਹ ਵੀ ਪਹੁੰਚੇ ਹੋਇਆ ਤੇ ਅੱਜ ਦਿਲਬਾਗ ਵੀ ਆਇਆ ਤੇ ਦਿਲਬਾਗ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸਮੁੰਦਰ ਦਾ ਪੁੱਤ ਦਿਲਬਾਗ ਮਿੱਡੇ ਵਾਲਾ। ਸਾਰੇ ਘੋੜੇ ਜੀ ਤਕਰੀਬਨ ਪਿਕਅਪ ਜਾਂ ਦੂਜੀ ਐਂਬੂਲੈਂਸ ਦੇ ਵਿੱਚ ਆਉਂਦੇ ਆ ਤੇ ਇਹ ਵੱਡੇ ਕੈਂਟਰ 'ਚ ਆਇਆ ਜੀ ਘੋੜਾ ਆਪਣਾ।
BEANT ਜੀ ਦੇਖੋ, ਜੈਸਾ ਜਾਨਵਰ ਹੋਵੇ ਨਾ ਵੈਸਾ ਹੀ ਸਾਧਨ ਰੱਖਣਾ ਚਾਹੀਦਾ।
ਹਾਂ ਜੀ। ਅੱਛਾ ਜੀ।
ਇਹ ਜਿਉਂ ਆਪਾਂ ਮਾਰਕੀਟ ਦੇ ਵਿੱਚ ਲਿਆਉਣਾ ਸ਼ੁਰੂ ਕੀਤਾ ਦਿਲਬਾਗ, ਅੱਜ ਦੀ ਅੱਠ ਸਵਾ ਅੱਠ ਸਾਲ ਏਜ ਹੋ ਗਈ ਆ, ਇਹਨੂੰ ਕਦੇ ਵੀ ਪਿਕਅਪ ਤੇ ਨਹੀਂ ਪਾਇਆ ਨਾ ਕ- ਹਾਂਜੀ ਹਾਂਜੀ, ਨਾ ਕਿਸੇ ਟ੍ਰੇਲਰ 'ਚ ਪਾਇਆ, ਕਿਉਂਕਿ ਇਹਦਾ ਵਜ਼ਨ ਜਿਹੜਾ ਤਕਰੀਬਨ ਸਾਰੇ ਹੀ ਘੋੜਿਆਂ ਨਾਲੋਂ ਵੱਧ ਵਾ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਕੈਂਟਰ 'ਚ ਹੀ ਆਉਂਦਾ ਜੀ। ਅੱਛਾ ਜੀ। ਹਾਂਜੀ। ਅੱਛਾ ਜੀ, ਠੀਕ ਹੈ ਜੀ।
ਜੇ ਆਪਾਂ ਕਹਿ ਦਈਏ ਕਿ ਵੀ ਬਲੀ ਘੋੜਾ, ਤੇ ਉਹਦੇ ਕਰਕੇ ਫਿਰ ਆਪਾਂ ਰਿਸਕ ਨਹੀਂ ਲੈਂਦੇ।
ਠੀਕ ਹੈ ਜੀ। ਬਿਲਕੁਲ ਬਿਲਕੁਲ ਬਈ, ਬਹੁਤ ਚੰਗਾ ਘੋੜਾ ਦਿਲਬਾਗ ਮਿੱਡੇ ਵਾਲਾ।
ਹਾਂਜੀ।
ਪੱਕੇ ਬੰਦੇ ਦਾ ਤਕਰੀਬਨ ਸਾਰੇ ਜਾਣਦੇ ਆ ਜੀ, ਹਨਾ?
ਆ ਵੇਖੋ ਜੀ, ਹੁਣ ਤਾਂ ਗਾਂਹ ਜਿਹੜੇ ਇਹਦੇ ਬੱਚੇ ਆ ਗਏ ਆ, ਉਹ ਵੀ ਸਾਹਣ ਬਣ ਗਏ ਆ।
ਹਾਂਜੀ ਹਾਂਜੀ, ਇਹਦੇ ਪੁੱਤ ਪੋਤੇ ਅੱਗੇ ਮਾਰਕੀਟ 'ਚ ਚੰਗੇ ਛਾ ਰਹੇ ਆ ਜੀ।
ਹਾਂਜੀ ਹਾਂਜੀ। ਇਹਨੇ ਪਰਮਾਤਮਾ ਦੀ ਕਿਰਪਾ ਨਾਲ ਸਮੁੰਦਰ ਦਾ ਨਾਂ ਦੁਨੀਆ 'ਚ ਪਹੁੰਚਾਤਾ।
ਬਿਲਕੁਲ ਬਿਲਕੁਲ ਜੀ।
ਸਮੁੰਦਰ ਕਿਸੇ ਗੱਲੋਂ ਘੱਟ ਨਹੀਂ, ਬਾਕੀ ਇਹ ਵਾਰਸ ਸਮੁੰਦਰ ਹੈ।
ਹਾਂਜੀ ਹਾਂਜੀ।
ਹਾਂਜੀ।
ਬਿਲਕੁਲ ਜੀ ਬਿਲਕੁਲ। ਦਿਲਬਾਗ ਆ ਤੇ ਦਿਲਬਾਗ ਦਾ ਪੁੱਤ ਵੀ ਆ ਗਿਆ। ਇਹ ਵੀ ਦਿਲਬਾਗ ਦੀ ਕਾਪੀ ਹੈ ਜੀ। ਬਿਲਕੁਲ।
ਇਹ ਦਿਲਬਾਗ ਦਾ ਦੂਜਾ ਰੂਪ ਸਮਝੋ ਜੀ।
ਹਾਂ ਬਾਈ, ਸੁੱਕੀ ਕੋਲੇ ਆ ਜੀ, ਆਲਮ ਵਾਲੇ ਕੋਲੇ। ਇਹਦੀ ਦੋ ਤਿੰਨ ਵਾਰ ਆਪਾਂ ਵੀਡੀਓ ਵੀ ਬਣਾਤੀ। ਅੱਗੇ ਰੱਖਿਓ, ਅੱਗੇ ਮਾੜਾ ਜਿਹਾ, ਗੱਡੀ ਆ ਪਿੱਛੇ ਵੀਰੇ। ਸੁੱਕੀ ਕਦੋਂ ਆ ਗਏ ਬਾਈ ਮੇਲੇ ਤੇ ਲੈ ਕੇ ਘੋੜੇ ਨੂੰ?
ਬਾਈ ਘੋੜਾ ਤਾਂ ਕੱਲ੍ਹ ਲਿਆਏ।
ਅੱਛਾ
ਹਾਂਜੀ, ਕੱਲ੍ਹ।
ਅੱਛਾ ਅੱਛਾ ਜੀ। ਉਹ ਉੱਥੇ ਆਪਣੀ ਪਹਿਲਾਂ ਦੀ ਜਗ੍ਹਾ ਦੀ ਥਾਂ ਤੇ ਨਾ।
ਹਾਂਜੀ ਬਾਈ, ਮੈਨੂੰ ਵਾਲੇ ਥਾਂ ਤੇ।
ਇਹ ਕਿੰਨੀ ਉਮਰ ਦਾ ਹੋ ਗਿਆ ਵੀਰੇ?
ਇਹ ਬਾਈ ਛੱਤੀ ਕੁ ਮਹੀਨੇ ਦੇ ਲਗਭਗ ਹੋ ਗਿਆ।
ਛੱਤੀ ਮਹੀਨੇ ਦਾ ਹੋ ਗਿਆ ਜੀ। ਠੀਕ ਹੈ ਠੀਕ ਹੈ ਜੀ। ਇਹ ਪਹਿਲੇ ਪੂਰ ਵਾਲੇ ਬੱਚਿਆਂ ਚੋਂ ਜੀ ਦਿਲਬਾਗ ਦੇ ਮੈਨੂੰ ਲੱਗਦਾ, ਹਨਾ ਜੀ?
ਹਾਂਜੀ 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 ਹਾਂਜੀ
ਇੱਧਰੋਂ ਇਹਦੇ ਪਿਓ ਨੇ ਉਤਰਨਾ ਜੀ। ਹਾਂ,
ਹਾਂਜੀ ਹਾਂਜੀ ਹਾਂਜੀ
ਕੱਲ ਦਾ ਦਿਨ ਰਹੂਗਾ ਦਿਲਬਾਗ?
ਹਾਂਜੀ।
ਰਹੂਗਾ ਇੱਥੇ ਕੱਲ ਦਾ ਦਿਨ?
ਨਹੀਂ, ਅੱਜ ਸ਼ਾਮ ਸ਼ਾਮ ਨੂੰ ਵਾਪਸ ਲੈ ਜਾਵਾਂਗੇ।
ਕੱਲ ਨੂੰ ਫੇਰ ਆਊ ਸਵੇਰੇ ਜੀ।
ਮੇਲੇ ਦਾ ਦੇਖਾਂਗੇ, ਮੇਲੇ ਦਾ ਰੁਝਾਨ ਦੇਖਾਂਗੇ।
ਮੇਲਾ ਤਾਂ ਚੰਗਾ ਹੀ ਭਰੂਗਾ ਜੀ, ਕੱਲ ਨੂੰ ਵੀ ਪੂਰਾ ਰਹੂ।
ਹਾਂਜੀ ਹਾਂਜੀ ਇੰਨਾ ਪ੍ਰਬੰਧ ਕਰਨਾ ਘੋੜੇ ਵਾਸਤੇ ਆਪ ਨੂੰ ਬਹੁਤ ਔਖਾ ਲੱਗਦਾ।
ਹਾਂ, ਉਹ ਆ।
ਦਿਲਬਾਗ ਦਿਲਬਾਗ। ਸਤਿ ਸ੍ਰੀ ਅਕਾਲ।
ਇਹ ਵੀ ਆਪਦੇ ਪਿਓ ਵਾਂਗੂ ਸ਼ਾਂਤ ਹੈ ਜੀ ਬਿਲਕੁਲ।
ਬਹੁਤ ਜੀ ਬਹੁਤ ਬਹੁਤ।
ਹਾਂ
ਦੇਖੋ, ਇਹ ਵੀ ਐ ਉਵੇਂ ਖੜਾ, ਉਵੇਂ ਉਵੇਂ ਸ਼ਾਂਤ ਹੈਗਾ।
ਹਾਂ
ਮਤਲਬ ਇਹ ਨਹੀਂ ਕਿਸੇ ਤਰ੍ਹਾਂ ਦਾ ਵੀ ਕੋਈ ਸ਼ੋਰ ਸ਼ਰਾਬਾ ਕਰ ਜਾਣ।
ਹੂੰ। ਲੋ ਜੀ, ਦਿਲਬਾਗ ਪਹੁੰਚ ਗਿਆ ਮਿੱਡੇ ਵਾਲਾ ਤੇ ਜਿੰਨੇ ਵੀ ਚਾਹਣ ਵਾਲੇ ਆ ਦਿਲਬਾਗ ਦੇ ਸਾਰੇ ਇੱਥੇ ਇਕੱਤਰ ਹੋਏ ਹੋਏ ਨੇ। ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਦਰਸ਼ਨ ਕਰਾਏ ਨੇ ਘੋੜੇ ਦੇ
ਵਾਹਿਗੁਰੂ। BEANT ਜੀ, ਤੁਹਾਡਾ ਵੀ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਰੇ ਹੀ ਮਤਲਬ ਸੰਸਾਰ ਭਰ ਦੇ ਹਾਰਸ ਲਵਰਾਂ ਨੂੰ ਇਹ ਚੀਜ਼ਾਂ ਦਿਖਾ ਰਹੇ ਜੀ।
ਜੀ।
ਬਹੁਤ।
ਪਿਛਲੇ ਸਾਲ ਮੇਲਾ ਮਿਸ ਕਰਤਾ ਸੀ ਮੇਲਾ ਜੀ।
ਹਾਂਜੀ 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 ਹਾਂਜੀ।
ਅੱਛਾ ਜੀ, ਐਤਕੀ ਫਿਰ ਪੂਰਜੋਰ ਮੰਗ ਰਹੀ ਆ ਘੋੜੇ ਦੀ ਜੀ।
ਪਿਛਲੇ ਸਾਲ ਗਲਤੀ ਕਰ ਬੈਠੇ ਪਿਛਲੇ ਸਾਲ ਅਸੀਂ, ਕਿ ਅਸੀਂ ਦੁਹਰਾਉਣਾ ਨਹੀਂ ਚਾਹੁੰਦੇ।
ਅੱਛਾ ਜੀ, ਅੱਛਾ ਜੀ, ਨਹੀਂ ਠੀਕ ਹੈ ਜੀ, ਬਿਲਕੁਲ ਜੀ,
ਹਾਂਜੀ, ਇਹ ਸਾਰੇ ਵੇਖੋ ਮਾੜਾ ਜਿਹਾ
ਬਿਲਕੁਲ। ਬਹੁਤ ਚੰਗੇ ਦੋਸਤੋ।
ਮਾਂ ਨੂੰ ਖੜਾ ਘੋੜਾ, ਇਹ ਸਾਡਾ ਘੋੜਾ ਨਹੀਂ ਹੈ, ਪੰਜਾਬ ਦਾ, ਇਹ ਸਾਰਿਆਂ ਦਾ ਘੋੜਾ।
ਜਰਾ ਕੋਈ ਡਿਟੇਲ ਦਿਲਬਾਗ ਬਾਰੇ ਜ਼ਰੂਰ ਸਾਰੀ ਮਾਂ ਤੇ ਪਿਓ ਵਾਲੇ ਪਾਸਿਓਂ ਜੀ।
ਇਹ ਦੇਖੋ ਜੀ BEANT ਜੀ, ਜਿਹੜਾ ਇਹ ਆਪ ਡਾਇਰੈਕਟ ਸਮੁੰਦਰ ਦਾ ਬੱਚਾ, ਇਹਦੇ ਕੋਈ ਸ਼ੱਕ ਨਹੀਂ ਕਿ ਸਭ ਨੂੰ ਪਤਾ।
ਹਾਂਜੀ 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 ਹਾਂਜੀ, ਠੀਕ ਹੈ ਜੀ,
ਇਹਦੀ ਮਾਂ ਵੀ ਜਿਹੜੀ ਆ ਉਹ ਸਾਲੀ ਲਾਈਨ ਚੋਂ ਪਿੱਛੋਂ ਬਹੁਤ ਚੰਗਾ ਮਤਲਬ ਰਿਜ਼ਲਟ ਆ ਰਿਹਾ ਇਹਦਾ। ਹੁਣ ਅਗਾਂਹ ਦਾ ਸਵਾ ਅੱਠ ਸਾਲ ਦੀ ਇਹਦੀ ਏਜ ਹੋ ਚੁੱਕੀ ਹੈ।
ਠੀਕ ਹੈ ਜੀ।
ਹਾਂਜੀ, ਹੁਣ ਇਸ ਟਾਈਮ ਇਹਦੀ BEANT ਪਝੱਤਰ ਹਜ਼ਾਰ ਰੁਪਏ ਜੀ।
ਹੁਣ ਕਿੰਨੀ ਫੀਸ ਹੈ ਜੀ ਦਿਲਬਾਗ ਦੀ? ਪਝੱਤਰ ਹਜ਼ਾਰ ਰੁਪਈਆ, ਠੀਕ ਹੈ ਜੀ।
ਹਾਂਜੀ,
ਪੂਰਾ ਐਡਰੈਸ ਦੱਸ ਦਿਓ ਜੀ, ਉਹਦਾ ਮਿੱਡਾ ਪਿੰਡ ਪੂਰਾ ਮਸ਼ਹੂਰ ਕਰਤਾ ਦਿਲਬਾਗ ਨੇ ਜੀ।
ਦੇਖੋ ਜੀ, ਸਾਡਾ ਪਿੰਡ ਹੈ ਜੀ ਮਿੱਡਾ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ, ਜੋ ਕਿ ਆ ਸਾਲਾਨਾ ਜੋੜ ਮੇਲਾ ਚੱਲ ਰਿਹਾ, ਇਹ ਇਹਨਾਂ ਦੀ ਬਦੌਲਤ ਹੀ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਬਿਲਕੁਲ ਜੀ,
ਹਾਂਜੀ, ਕਿ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਇੱਕ ਜ਼ਬਰ ਤੇ ਜ਼ੁਲਮ ਦਾ ਟਾਕਰਾ ਕਰਦੇ ਹੋਏ ਜੰਗ ਫਤਿਹ ਕੀਤੀ ਸੀ, ਇਹ ਉਹਨਾਂ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਇਹ ਸਮਾਗਮ ਚੱਲ ਰਿਹਾ।
ਜੀ, ਹਾਂਜੀ ਜੀ, ਬਿਲਕੁਲ ਜੀ।
ਹਾਂਜੀ,
ਤੇ ਗੁਰੂ ਸਾਹਿਬ ਨੂੰ ਘੋੜਿਆਂ ਨਾਲ ਬਹੁਤ ਪ੍ਰੇਮ ਸੀ ਜੀ। ਤੇ ਮੈਂ ਹਾਂਜੀ ਹਾਂਜੀ ਬਿਲਕੁਲ ਜੀ।
ਦੇਖੋ ਜੀ, ਜਾਨ ਭਾਈ ਕਿਹਾ ਗਿਆ ਜੀ, ਪਿਆਰ ਇੱਕ ਵੱਖਰੀ ਚੀਜ਼ ਹੁੰਦਾ, ਇੱਕ ਜਾਨ ਭਾਈ ਕਹਿਣਾ ਨਾ ਬਹੁਤ ਵੱਡੀ ਚੀਜ਼ ਹੁੰਦਾ।
ਤੇ ਘੋ ਪਿਛਲੇ ਸਾਲਾਂ ਨਾਲੋਂ ਮੇਲਾ ਜ਼ਿਆਦਾ ਭਰਿਆ ਨਹੀਂ ਲੱਗਦਾ ਤੁਹਾਨੂੰ ਜੀ ਇਸ ਵਾਰ ਥੋੜਾ ਜਿਹਾ?
ਦੇਖੋ ਜੀ, ਮੇਲੇ ਦੇ ਵਿੱਚ ਤਾਂ ਐਤਕੀ ਜਗ੍ਹਾ ਨਹੀਂ ਮਿਲ ਰਹੀ ਕਿਤੇ, ਕਿ ਵੀ ਬਾਬੇ ਕਾਲੇ ਮਹਿਰ ਦੀ ਜਗ੍ਹਾ ਦੇ ਵਿੱਚ ਮੇਰੀ ਸੰਭਾਲਾ ਕਦੀ ਸਟੋਰੀਆਂ ਤੰਬੂ ਟੈਂਟ ਨਹੀਂ ਲੱਗੇ, ਤੇ ਕਬਰ ਵਾਲੇ ਦੇ ਪਿੰਡ ਦੇ ਵਿੱਚ ਬਾਬੇ ਕਾਲੇ ਮਹਿਰ ਦੀ ਸੰਧੂ ਸਾਹਿਬ ਦੀ ਜਗ੍ਹਾ ਬਣੀ ਉੱਥੇ, ਕਿ ਉੱਥੇ ਟੈਂਟ ਲੱਗੇ ਹੋਏ, ਜਾ ਕੇ ਵੇਖੋ।
ਹਾਂ ਜੀ, ਅੱਛਾ ਜੀ, ਅੱਛਾ ਅੱਛਾ ਜੀ, ਬਿਲਕੁਲ ਜੀ, ਬਿਲਕੁਲ। ਲੋ ਮਿੱਤਰੋ, ਦਿਲਬਾਗ ਦਿਖਾਇਆ ਤੁਹਾਨੂੰ, ਮਾਘੀ ਮੇਲਾ ਦੋ ਹਜ਼ਾਰ ਛੱਬੀ ਤੇ ਪਹੁੰਚਿਆ। ਪੱਚੀ ਮਿਸ ਕਰਤੀ ਸੀ ਬਾਈ ਹੋਰੀ ਕਹਿੰਦੇ ਵੀ ਛੱਬੀ ਨਹੀਂ ਮਿਸ ਕਰਨੀ ਸੀ ਅਸੀਂ ਨੇ। ਤੇ ਘੋੜਾ ਕਿਵੇਂ ਲੱਗਿਆ ਜਰੂਰ ਦੱਸਿਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਬਹੁਤ ਬਹੁਤ ਧੰਨਵਾਦ BEANT ਜੀ।